ਦੱਸੋ ਤਾਂ ਕੀ ਗੱਲਬਾਤ ਆ?
ਗੁਰਭੇਜ ਸਿੰਘ ਢਿੱਲੋਂ, ਸੀਨੀਅਰ ਮੀਤ ਪ੍ਰਧਾਨ ਇੰਪਲਾਈ ਫੈਡਰੇਸ਼ਨ ਪਹਿਲਵਾਨ ਪੰਜਾਬ। ਅਸੀਂ ਅੱਜ ਜਿਹੜਾ ਵਾ ਮੁਲਾਜ਼ਮ ਫਰੰਟ ਤੇ ਏਕਤਾ ਮੰਚ ਸਾਡੀ ਜੁਆਇੰਟ ਫੋਰਮ ਦਾ ਸਾਂਝਾ ਮੰਗ ਪੱਤਰ ਸੀਗਾ, ਉਹਦੇ ਮੁਤਾਬਕ ਅਸੀਂ ਪਿਛਲੇ 20 ਤਰੀਕ ਨੂੰ ਮੰਤਰੀ ਦੀ ਰਿਹਾਇਸ਼ ਤੇ ਧਰਨਾ ਦਿੱਤਾ ਸੀਗਾ। ਉਸ ਤੋਂ ਬਾਅਦ ਅਸੀਂ ਅੱਜ ਸਰਕਲ ਤਰਨਤਾਰਨ ਵਿਖੇ ਜਿਹੜਾ ਵਾ ਸਾਡੇ ਪੰਜਾਬ ਦੇ 33 34 ਸਰਕਲ ਵਾ, ਸਾਰਿਆਂ ਸਰਕਲਾਂ 'ਚ ਪੂਰੇ ਪੰਜਾਬ 'ਚ ਅੱਜ ਧਰਨੇ ਹੋ ਰਹੇ ਆ। ਸਾਡੇ ਤਰਨਤਾਰਨ ਵੀ ਉਸੇ ਕੜੀ 'ਚ ਹੋ ਰਿਹਾ ਵਾ। ਇਸ ਧਰਨੇ ਤੋਂ ਬਾਅਦ ਅਸੀਂ ਰੋਸ ਮਾਰਚ ਕਰਕੇ ਪ੍ਰਸ਼ਾਸਨ ਨੂੰ, ਐਸਡੀਐਮ ਨੂੰ ਮੰਗ ਪੱਤਰ ਵੀ ਦੇਣਾ ਵਾ। ਸਾਡੀਆਂ ਬਹੁਤ ਸਾਰੀਆਂ ਜਾਇਜ਼ ਮੰਗਾਂ ਵਾ, ਮੰਨ ਵੀ ਲਈਆਂ ਗਈਆਂ ਵਾ, ਪਰ ਲਾਗੂ ਨਹੀਂ ਹੋ ਰਹੀਆਂ। ਜਿੱਦਾਂ ਸਾਡੇ 295/19 ਦੇ ਮੁਲਾਜ਼ਮ ਭਰਤੀ ਕੀਤੇ ਸੀ, 25 ਮੁਲਾਜ਼ਮ ਟਰਮੀਨੇਟ ਕਰਤਾ। ਉਹਨਾਂ ਦੀ ਮੰਗ ਕਰਦੇ ਆ ਵੀ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਬਹਾਲ ਕੀਤਾ ਜਾਵੇ, ਪੁਰਾਣੀ ਪੈਨਸ਼ਨ ਸਕੀਮ ਲਾਗੂ ਕੀਤੀ ਜਾਵੇ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ। ਉਸ ਤੋਂ ਬਾਅਦ ਜਿਹੜੇ ਸਾਡੇ ਸੀਆਰਏ 3 4 ਸੀਆਰਏ 293 99 ਹੋਰ ਵੀ ਆ, ਉਹਨਾਂ ਦੀ ਸਰਵਿਸ ਰੈਗੂਲਰ ਕਰਕੇ ਵਿੱਚ ਗਿਣ ਕੇ ਪ੍ਰੋਬੇਸ਼ਨ ਪੀਰੀਅਡ ਤੇ ਉਹਨਾਂ ਨੂੰ ਤਰੱਕੀਆਂ ਦਿੱਤੀਆਂ ਜਾਣ, ਪੇ ਬੈਂਡ ਪੂਰਾ ਦਿੱਤਾ ਜਾਵੇ, ਬਕਾਏ ਦਿੱਤੇ ਜਾਣ। ਮੇਨ ਧਰਨਾ ਹੁਣ ਸਾਡਾ ਇਸ ਤੋਂ ਬਾਅਦ ਭਗਵੰਤ ਮਾਨ ਦੇ ਸੰਗਰੂਰ ਤੇ ਧਰਨਾ ਵਾ। ਅਸੀਂ ਜਿਹੜਾ ਰੱਖਿਆ ਵਾ, ਉਹ ਧਰਨਾ ਸਾਰੇ ਪੰਜਾਬ ਵੱਲੋਂ ਦਿੱਤਾ ਜਾਣਾ ਵਾ। 5 ਤਰੀਕ ਨੂੰ ਸਾਡੀ ਬੋਰਡ ਨਾਲ ਮੀਟਿੰਗ ਆ। ਅਸੀਂ ਫਿਰ ਵੀ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ 5/3 ਨੂੰ ਜਿਹੜਾ ਸਾਡੀਆਂ ਮੰਗਾਂ ਜਿਹੜੀਆਂ ਉਹਤੇ ਮੋਹਰ ਲਾ ਕੇ ਲਾਗੂ ਕੀਤੀਆਂ ਜਾਣ।
ਅੱਜ ਦਾ ਜਿਹੜਾ ਧਰਨਾ ਸਾਡਾ ਇਹ ਪਾਵਰ ਮੈਨੇਜਮੈਂਟ ਦੇ ਖਿਲਾਫ ਆ। ਅਸੀਂ 29 ਤਰੀਕ ਨੂੰ, 29 ਜਨਵਰੀ ਨੂੰ ਮੰਗ ਪੱਤਰ ਜਿਹੜਾ ਉੱਥੇ ਪਾਵਰ ਦੀ ਮੈਨੇਜਮੈਂਟ ਨੂੰ ਦਿੱਤਾ ਸੀ, ਉਹਦੇ ਤੇ ਕੋਈ ਵਿਚਾਰ ਨਹੀਂ ਹੁਣ ਤੱਕ ਹੋਇਆ। ਅਸੀਂ 9 ਤਰੀਕ ਨੂੰ ਡਿਵੀਜ਼ਨਾਂ ਦੇ ਧਰਨੇ ਲਾਏ, 20 ਤਰੀਕ ਨੂੰ ਬਿਜਲੀ ਮੰਤਰੀ ਦੀ ਰਿਹਾਇਸ਼ ਤੇ ਬਹੁਤ ਵੱਡਾ ਧਰਨਾ ਦਿੱਤਾ। ਉੱਥੇ ਇੱਕ ਸਾਡਾ ਸਾਥੀ ਜਿਹੜਾ ਉਹ ਦਿਲ ਦਾ ਦੌਰਾ ਪੈਣ ਕਰਕੇ ਉਹਦੀ ਮੌਤ ਵੀ ਹੋ ਗਈ, ਫਿਰ ਵੀ ਮੈਨੇਜਮੈਂਟ ਟਸ ਤੋਂ ਮਸ ਨਹੀਂ ਹੋਈ। ਅੱਜ ਅਸੀਂ ਇੱਥੇ ਸਰਕਲ, ਸਾਰੇ ਪੰਜਾਬ ਦੇ ਵਿੱਚ ਸਰਕਲਾਂ ਅੱਗੇ ਧਰਨੇ ਲਾ ਕੇ, ਮੈਨੇਜਮੈਂਟ ਦੀਆਂ ਅਰਥੀਆਂ ਫੂਕ ਕੇ ਤੇ ਲੋਕਲ ਪ੍ਰਸ਼ਾਸਨ ਦੇ ਰਾਹੀਂ ਮੁੱਖ ਮੰਤਰੀ ਨੂੰ ਮੰਗ ਪੱਤਰ ਭੇਜ ਰਹੇ ਹਾਂ। ਇਹਦੇ ਤੋਂ ਬਾਅਦ ਅਸੀਂ 6 ਤਰੀਕ ਨੂੰ ਪਟਿਆਲੇ ਹੈੱਡ ਆਫਿਸ ਅੱਗੇ ਧਰਨਾ ਲਾਵਾਂਗੇ, 13 ਨੂੰ ਮੁੱਖ ਮੰਤਰੀ ਦੇ ਸ਼ਹਿਰ ਦੇ ਵਿੱਚ ਧਰਨਾ ਲਾ ਕੇ ਮਾਰਚ ਕਰਾਂਗੇ। ਜੇ ਫਿਰ ਵੀ ਮੰਗਾਂ ਨਾ ਮੰਨੀਆਂ ਤੇ ਸੰਘਰਸ਼ ਹੋਰ ਤਿੱਖਾ ਹੋਏਗਾ।
ਅਵਤਾਰ ਸਿੰਘ ਕੈਰੋਂ, ਸਰਕਲ ਪ੍ਰਧਾਨ ਤਰਨਤਾਰਨ ਪੀਐਸਯੂ। ਸਾਥੀਓ, ਅੱਜ ਜਿਹੜਾ ਅਸੀਂ ਧਰਨਾ ਲਾ ਰਹੇ ਹਾਂ ਬੋਰਡ ਮੈਨੇਜਮੈਂਟ ਦੇ ਵਿਰੁੱਧ, ਪੰਜਾਬ ਰਾਜ ਬਿਜਲੀ ਬੋਰਡ ਜੁਆਇੰਟ ਫੋਰਮ ਅਤੇ ਏਕਤਾ ਮੰਚ ਵੱਲੋਂ ਸਾਂਝਾ ਧਰਨਾ ਦਿੱਤਾ ਜਾ ਰਿਹਾ। ਜੋ ਅਸੀਂ ਮੰਗ ਪੱਤਰ ਮੈਨੇਜਮੈਂਟ ਨੂੰ ਦਿੱਤਾ, ਉਹਨਾਂ ਮੰਗਾਂ ਦੇ ਉੱਤੇ ਜਿਹੜੀਆਂ ਮੰਗੀਆਂ ਮੰਗਾਂ ਉਹ ਵੀ ਨਹੀਂ ਲਾਗੂ ਕਰ ਰਹੇ, ਤੇ ਜਿਹੜੀਆਂ ਸਾਡੀਆਂ ਹੋਰ ਮੰਗਾਂ ਦੇ ਜਿਸ ਤਰ੍ਹਾਂ ਪੇ ਬੈਂਡ ਦੇ ਵਿੱਚ ਤਰੁੱਟੀਆਂ ਜਾਂ ਸਾਡਾ ਡੀਏ ਜਾਂ ਸਾਡੀ ਪੁਰਾਣੀ ਪੈਨਸ਼ਨ ਸਕੀਮ ਦੀ ਬਹਾਲੀ ਆ ਜਾਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਵਾਲਾ, ਸਾਡੀ ਕਿਸੇ ਮੰਗ ਤੇ ਅੱਜ ਤੱਕ ਵਿਚਾਰ ਨਹੀਂ ਕੀਤਾ ਜਾ ਰਿਹਾ। ਆ ਸਾਰੇ ਪੰਜਾਬ ਦੇ ਵਿੱਚ ਅਸੀਂ ਸਰਕਲਾਂ ਦੇ ਅੱਗੇ ਅਰਥੀ ਫੂਕ ਮੁਜ਼ਾਹਰੇ ਰੱਖ ਰਹੇ ਹਾਂ। ਸਾਡੇ 1 ਲੱਖ 20,000 ਤੋਂ ਮੁਲਾਜ਼ਮ ਘਟ ਕੇ ਸਾਰਾ 35,000 ਰਹਿ ਗਿਆ ਤੇ ਇੱਕ ਸਾਥੀ ਸਾਡਾ ਤਿੰਨ ਤਿੰਨ ਫੀਡਰ ਚਲਾ ਰਿਹਾ। ਉਹ ਹਾਲਾਤ ਬਹੁਤ ਜ਼ਿਆਦਾ ਮਾੜੇ ਆ। 295 ਲੀਕ 19 ਵਾਲੇ ਸਾਥੀਆਂ ਦੇ ਨਾਲ ਮੈਨੇਜਮੈਂਟ ਧੱਕਾ ਕਰ ਰਹੀ ਆ ਤੇ ਸਾਡੇ ਮੁਲਾਜ਼ਮਾਂ ਨਾਲ ਵੀ ਧੱਕਾ ਹੋ ਰਿਹਾ। ਸੋ ਅਸੀਂ 6 ਤਰੀਕ ਨੂੰ ਹੈੱਡ ਹਾਊਸ ਪਟਿਆਲੇ, ਫੇਰ ਸੰਗਰੂਰ ਦਾ ਧਰਨਾ ਦੇ ਰਹੇ ਹਾਂ। ਜੇ ਫਿਰ ਵੀ ਸਾਡੀਆਂ ਮੰਗਾਂ ਨਾ ਮੰਨੀਆਂ, ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ।
ਮੈਂ ਜੀ ਗੁਰਭੇਜ ਸਿੰਘ, ਪੰਜਾਬ ਰਾਜ ਬਿਜਲੀ ਬੋਰਡ ਕਰਮਚਾਰੀ ਦਲ ਦਾ ਸਰਕਲ ਦਾ ਪ੍ਰਧਾਨ ਆ। ਅਸੀਂ ਮਤਲਬ ਬੜੇ ਚਿਰਾਂ ਦੇ, ਜਦੋਂ ਦੀ ਇਹ ਸਰਕਾਰ ਬਣੀ ਆ, ਇਹਨਾਂ ਨਾਲ ਮਿਹਨਤੀਆਂ ਹੱਥ ਜੋੜ ਜੋੜ ਵੇਖ ਲਿਆ, ਪਰ ਭਗਵੰਤ ਮਾਨ ਸਾਰਿਆਂ ਤੋਂ ਨਖਿੱਧ ਮੁੱਖ ਮੰਤਰੀ ਸਾਬਤ ਹੋਇਆ ਵਾ, ਕਿਉਂਕਿ ਇਦਾਂ ਕਦੀ ਨਾ ਬਾਦਲ ਸਾਹਿਬ ਨੇ ਨਾ ਕੈਪਟਨ ਸਾਹਿਬ ਨੇ ਕੀਤੀ ਜਿੱਦਾਂ ਕਿ ਇਹ ਮੁਲਾਜ਼ਮਾਂ ਨਾਲ ਕਰ ਰਿਹਾ ਵਾ। ਅਸੀਂ ਹੁਣ ਜਿਹੜਾ ਸੰਗਰੂਰ ਦੇ ਵਿੱਚ ਧਰਨਾ ਦੇਣ ਜਾ ਰਹੇ ਆ, ਇਹਦੀ ਕੋਠੀ ਦਾ ਘਿਰਾਓ ਕੀਤਾ ਜਾਊਗਾ। ਬੜੇ ਜ਼ੋਰ ਸ਼ੋਰ ਨਾਲ ਮੁਲਾਜ਼ਮਾਂ ਦੇ ਵਿੱਚ ਰੋਸ ਆ ਕਿ ਇਹਦਾ ਮਤਲਬ ਅਸੀਂ ਉੱਥੇ ਵੀ ਇਹਦੇ ਸ਼ਹਿਰ ਦੇ ਵਿੱਚ ਜਾ ਕੇ ਵੀ ਅਰਥੀ ਫੂਕ ਮੁਜ਼ਾਹਰੇ ਕਰਾਂਗੇ। ਸਾਡੇ ਕੋਲ 34-35 ਹਜ਼ਾਰ ਦੇ ਕਰੀਬ ਮੁਲਾਜ਼ਮ ਰਹਿ ਗਿਆ ਜੀ, ਜਿੱਥੇ ਲੱਖਾਂ ਦੇ ਹਿਸਾਬ ਨਾਲ ਗਿਣਤੀ ਸੀ ਤੇ ਹੁਣ ਤੇ 34-35 ਹਜ਼ਾਰ ਟੋਟਲ ਮੁਲਾਜ਼ਮ ਰਹਿ ਗਿਆ।